ਵੀ ਅੱਜ ਮਨਾਇਆ ਜਾ ਰਿਹਾ। ਅੱਜ ਅਸੀਂ Ludhiana ਦੇ ਪਿੰਡ Bhukhri Khurd ਦੇ ਵਿੱਚ ਮੌਜੂਦ ਹਾਂ, ਜਿੱਥੋਂ Buddha Dariya ਪਿੰਡਾਂ ਦੇ ਨਾਲ ਲੱਗਦੇ ਇੱਥੋਂ ਜਾਂਦਾ ਸੀ। ਪਰ ਜਿਸ ਜਗ੍ਹਾ ਤੇ ਅੱਜ ਅਸੀਂ ਇੱਥੇ ਮੌਜੂਦ ਹਾਂ, ਜੇ ਅੱਜ ਤੋਂ 2 ਮਹੀਨੇ ਪਹਿਲਾਂ ਇੱਥੇ ਆਉਂਦੇ ਤਾਂ ਬਹੁਤ ਮੁਸ਼ਕਲ ਸੀ ਇੱਥੇ ਖੜਨਾ ਵੀ, ਕਿਉਂਕਿ ਬੁੱਢੇ ਦਰਿਆ ਦੇ ਵਿੱਚ ਜੋ ਗੋਹਾ ਜਾਂ ਜੋ ਹੋਰ ਗੰਦ ਜਿਹੜਾ ਸੁੱਟਿਆ ਜਾਂਦਾ ਸੀ, ਉਸ ਕਰਕੇ ਇੱਥੇ ਹਾਲਾਤ ਜਿਹੜੇ ਨੇ ਬਹੁਤ ਬੱਤਰ ਸੀਗੇ। ਇੱਥੇ ਕੰਢੇ ਤੇ ਗੁਰਦੁਆਰਾ ਸਾਹਿਬ ਜ਼ਰੂਰ ਹੈ, ਪਰ ਗੁਰਦੁਆਰਾ ਸਾਹਿਬ ਆਉਣ ਵਾਲੀ ਸੰਗਤ ਨੂੰ ਵੀ ਇੱਥੇ ਇੰਨੀ ਮੁਸ਼ਕਲ ਆਉਂਦੀ ਸੀ ਕਿ ਇੱਥੇ ਖੜਨਾ ਮੁਸ਼ਕਲ ਸੀ। ਤਾਂ ਅੱਜ ਵਿਸਾਖੀ ਦਾ ਇਸ਼ਨਾਨ ਇੱਥੇ ਬੁੱਢੇ ਦਰਿਆ ਦੇ ਵਿੱਚ, ਜੋ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇੱਥੇ ਅੱਗੇ ਜਾ ਕੇ ਕੁਝ ਬਣਿਆ ਹੋਇਆ ਤੇ ਉਹਨਾਂ ਨੇ ਵਰ ਦਿੱਤਾ ਸੀਗਾ। ਤਾਂ ਅੱਜ ਉੱਥੇ ਬਾਬਾ ਸੀਚੇਵਾਲ ਜੀ ਦੇ ਕਦਮਾਂ ਦੇ ਰਾਹੀਂ ਉਹਨਾਂ ਦੇ ਜਿਹੜੇ ਕੰਮ ਉਹਨਾਂ ਨੇ ਕੀਤੇ ਇੱਥੇ, ਉਹਨਾਂ ਦੇ ਸਦਕਾ ਅੱਜ ਇੱਥੇ ਲੋਕ ਇਸ਼ਨਾਨ ਕਰਨ ਆਏ ਨੇ। ਪਿਛਲੇ 35 ਸਾਲ ਤੋਂ ਬਾਅਦ, 35 ਸਾਲਾਂ ਤੋਂ ਬਾਅਦ ਅੱਜ ਪਹਿਲੀ ਵਾਰੀ ਇੱਥੇ ਵਿਸਾਖੀ ਮਨਾਈ ਜਾ ਰਹੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਿਸਾਖੀ ਦੇ ਮੇਲੇ ਤਾਂ ਜ਼ਰੂਰ ਦੇਖੇ ਹੁੰਦੇ ਸੀਗੇ। ਅੱਜ ਤੋਂ 35 ਤੋਂ 40 ਸਾਲ ਪਹਿਲਾਂ ਇੱਥੇ ਲੋਕ ਦੱਸਦੇ ਹੁੰਦੇ ਨੇ ਕਿ ਅਸੀਂ ਇੱਥੇ ਨਹਾਉਣ ਆਉਂਦੇ ਸੀ ਜਾਂ ਵਿਸਾਖੀ ਦਾ ਇਸ਼ਨਾਨ ਕਰਦੇ ਸੀ। ਅੱਜ ਤੁਹਾਡੀ ਮਿਹਨਤ ਦੇ ਸਦਕਾ ਅੱਜ ਇੱਥੇ ਫਿਰ ਤੋਂ ਉਹ ਦਿਨ ਇੱਥੇ ਆਇਆ।
ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਬੰਦਾ ਤਾਂ ਮਿਹਨਤ ਹਮੇਸ਼ਾ ਕਰਦਾ, ਫਲ ਉਹ ਲਾਉਣ ਵਾਲਾ ਜੀ। ਸੋ ਅੱਜ ਇਹ ਭੂਖੜੀ ਪਿੰਡ ਆ, ਕਿਉਂਕਿ ਇਹ ਪਿੰਡ ਦਾ ਵੀ ਗੰਦਾ ਪਾਣੀ ਇਹਦੇ ਵਿੱਚ ਪੈਂਦਾ ਸੀ। ਆਹ ਨਾਲ ਗੁਰਦੁਆਰਾ, ਗੁਰਦੁਆਰੇ ਦੇ ਨਾਲ ਛੱਪੜ ਸੀ ਜਿਹੜਾ ਗੋਹੇ ਨਾਲ ਭਰਿਆ ਪਿਆ ਸੀ। ਦੇਖਿਆ ਇੱਥੇ ਜਿਹੜੇ ਖੜ੍ਹ ਨਹੀਂ ਸੀ ਹੁੰਦਾ। ਬਹੁਤ ਗੁਰੂ ਨੇ ਕਿਰਪਾ ਕੀਤੀ ਹੈ ਕਿ ਇਸ ਨਗਰ ਦੇ ਵਿੱਚ ਇਹਨਾਂ ਨੇ ਸਾਰੇ ਨਗਰ ਨਿਵਾਸੀਆਂ ਨੇ ਵੀ ਬੜਾ ਸਹਿਯੋਗ ਦਿੱਤਾ।
ਭੂਖੜੀ ਕਲਾਂ, ਜ਼ਿਲ੍ਹਾ Ludhiana.
ਠੀਕ ਹੈ ਜੀ।
ਪਿੰਡ ਭੂਖੜੀ ਕਲਾਂ ਤੇ Bhukhri Khurd ਤੇ ਘਾਟ ਬਣਾਇਆ ਗਿਆ ਸੰਤ ਬਾਬਾ ਸੀਚੇਵਾਲ ਜੀ ਵੱਲੋਂ। ਇਹ ਅਸੀਂ 1993 ਤੋਂ ਬਾਅਦ ਦਰਿਆ ਬੰਦ ਸੀਗਾ, ਬਿਲਕੁਲ ਗੋਹੇ ਨਾਲ ਭਰਿਆ ਹੋਇਆ ਸੀ। ਅੱਜ ਜਿਸ ਤਰ੍ਹਾਂ ਦੇਖਦੇ ਹਾਂ, ਸਾਡਾ ਮਨ ਦੇਖ ਕੇ ਮਨ ਬਹੁਤ ਖੁਸ਼ ਹੋ ਰਿਹਾ ਤੇ ਸਾਨੂੰ ਬਹੁਤ ਜ਼ਿਆਦਾ ਮਾਣ ਆ ਵੀ ਇੰਨਾ ਸਫਾਈ ਤੇ ਇੰਨੇ ਬੱਚੇ ਨਹਾਉਂਦੇ ਨੇ। ਕੋਈ ਨਹੀਂ ਸੀ ਨਹਾਉਂਦਾ ਇੱਥੇ ਪਹਿਲਾਂ। ਇਸ ਤੋਂ ਪਹਿਲਾਂ ਬਹੁਤ ਨਹਾਉਣ ਆਉਂਦੇ ਸੀ ਲੋਕ, ਇਸ਼ਨਾਨ ਕਰਨ ਵਾਸਤੇ ਆ ਰਹੇ ਸੀ ਇੱਥੇ। ਹੁਣ ਕੋਈ ਨਹੀਂ ਸੀ ਆਉਂਦਾ ਗੰਦਾ ਹੋਣ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਜੀ?
ਹਾਂਜੀ, ਮੇਰਾ ਨਾਮ ਦਇਆ ਸਿੰਘ, ਮੈਂ ਸੀਚੇਵਾਲ ਤੋਂ ਆਇਆ ਜੀ।
ਅੱਛਾ ਜੀ।
ਜਿਹੜੀ ਕਾਰ ਸੇਵਾ ਸੰਤ ਬਲਬੀਰ ਸਿੰਘ ਸੀਚੇਵਾਲ ਨੇ, ਜੋ ਪਿਛਲੀਆਂ ਸਰਕਾਰਾਂ ਨਹੀਂ ਕਰਾ ਸਕੀਆਂ, ਉਹ ਸੰਤ ਸੀਚੇਵਾਲ ਨੇ 4 ਮਹੀਨਿਆਂ 'ਚ ਜੋ 200 ਕਿਊਸਕ ਸਾਫ਼ ਪਾਣੀ, 64 ਤੋਂ 65 ਡੇਅਰੀਆਂ ਦਾ ਜੋ ਗੋਹਾ ਬਾਈ ਡਿੱਗਦਾ ਸੀ, ਉਹ ਪਹਿਲਾਂ ਵਿੱਚੋਂ ਕੱਢਿਆ, ਬੰਦ ਕਰਾਇਆ।
ਠੀਕ ਹੈ ਜੀ।
ਅੱਠਾਂ ਪਿੰਡਾਂ ਦਾ ਜੋ ਗੰਦਾ ਪਾਣੀ ਇਹਦੇ ਵਿੱਚ ਪੈਂਦਾ ਸੀ, ਇਹਦੇ ਵਿੱਚ ਪਿੱਛੋਂ ਇੱਕ ਵੀ ਪਿੰਡ ਦਾ ਤੇ ਇੱਕ ਵੀ ਡੇਅਰੀ ਦਾ ਗੰਦਾ ਪਾਣੀ ਨਹੀਂ ਪੈਂਦਾ। ਇਹ ਸ਼ਹਿਰ ਤੱਕ ਪਾਣੀ ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਜੀ।
ਉਸ ਤੋਂ ਅੱਗੇ ਕੁਝ ਗੰਦਾ ਹੈਗਾ ਕਿਉਂਕਿ ਟਰੀਟਡ ਪਾਣੀ ਪੈਂਦਾ ਜੀ।
ਠੀਕ ਹੈ ਜੀ।
ਆਉਣ ਵਾਲੇ ਦਿਨਾਂ 'ਚ ਉਹ ਵੀ ਪਾਣੀ ਸਾਫ਼ ਹੋਊਗਾ।
ਠੀਕ ਹੈ ਜੀ।
ਸੰਤ ਸੀਚੇਵਾਲ ਨੇ ਜਿਹੜਾ ਵੀ ਕੰਮ ਕੀਤਾ, ਚੈਲੰਜ ਵਾਲਾ ਕੀਤਾ, ਕਿਉਂਕਿ Buddha Dariya ਵੀ ਚੈਲੰਜ ਸੀ। ਇਹ ਕਰਕੇ ਦਿਖਾਉਣਗੇ, ਇੱਕ ਦਿਨ ਹੋਊਗਾ, ਕਾਲੀ ਵੇਈਂ ਸਾਫ਼ ਹੋਈ, ਇਹ ਵੀ ਹੋਊਗਾ।
ਠੀਕ ਹੈ।